ਅੱਜ ਦੇ 6 ਦਿਨਾਂ ਦੇ ਕਬੱਡੀ ਕੱਪ ਦੇ ਵਿੱਚ ਬੂਰੀਏ ਨੇ 14 ਰੇਡਾਂ ਪਾਈਆਂ ਤੇ 12 ਪੁਆਇੰਟ। ਅੱਜ ਕਹਿੰਦੇ 6 ਦਿਨਾਂ ਦੇ ਮੇਲੇ ਤੋਂ ਸਕਾਰਪੀਓ ਗੱਡੀ ਦਾ ਜੇਤੂ ਓਏ ਸ਼ੀਸ਼ਰ ਵਾਲਾ ਬੂਰੀਆ ਮੇਰੇ ਮਿੱਤਰੋ। ਤੇ ਕਹਿੰਦੇ ਜਿਹਦਾ ਦੌਰ ਚੱਲਦਾ ਤੇ ਜਿਹਦਾ ਟੌਰ ਚੱਲਦਾ, 14 ਟੱਚ, 14 ਟੱਚ, 8 ਜੱਫੇ, ਓਏ ਹਰਿਆਣੇ shillu ਸਕਾਰਪੀਓ ਗੱਡੀ ਜਿੱਤ ਗਿਆ।
ਹਲੋ ਆ ਵੀਰੇ, ਪਲੀਜ਼ ਯਾਰ, ਉਹ ਭਰਾ ਬਣ ਕੇ ਮੈਂ ਉਹ ਮੇਰੇ ਹੱਥ ਬਣਾ ਲਓ ਯਾਰ, ਬਾਈ ਬਣ ਕੇ ਸੋਨੂੰ ਥੋੜੀ ਮਾਂ ਦੀ ਸੌ, ਜਿਹੜਾ ਗੱਡੀ ਤੋਂ 5 ਫੁੱਟ ਦੂਰ ਨਾ ਹੋਵੇ, ਪਲੀਜ਼ ਯਾਰ, ਬੇਨਤੀ ਆ। ਪਤਾ ਕੀ ਹੈ? ਹੈਲੋ ਹੈਲੋ ਵੀਰੇ, ਭਾਈ ਬਾਈ ਕੌਣ ਹੈ ਤੂੰ? ਅੱਛਾ ਬਲਕਾਰ ਬਾਈ, ਬਾਈ ਗੱਲ ਸੁਣੋ। ਉਹ ਵੀਰੇ ਬੇਨਤੀ ਯਾਰ, ਓਏ ਉਹ ਕਿਉਂ ਇਹਦੀ ਗੱਡੀ ਤੋੜਦੇ ਹੋ ਆ ਭਰਾ ਬਣ ਕੇ?
सारे भाई दूर हो लो भाई, विनती है यार, मान जाओ भाई। ओए भाई साहब मान जाओ यार।
ਹਾਂਜੀ, ਉਹ ਭਰਾ ਮੇਰੇ, ਉਹ ਮਿੰਤੇ ਯਾਰ ਸਾਈਡ ਤੇ ਦੋ, ਕਹਿੰਦੇ ਐਵੇਂ ਗੱਡੀ ਖਰਾਬ ਹੋ ਜੂ। ਹੈਲੋ।